ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਆਸ਼ਾ ਰਾਣੀ ਹੈ। ਇਹ ਸਾਡਾ ਮਕਾਨ ਹੈ। ਹਰ ਕੋਈ ਗੰਦ ਇੱਥੇ ਸੁੱਟ ਕੇ ਜਾਂਦਾ ਹੈ। ਅਸੀਂ ਕਿੰਨੀ ਵਾਰੀ ਚੁਕਾ ਚੁੱਕੇ ਹਾਂ। ਆਂਢ ਗੁਆਂਢ ਕਿੰਨੀ ਵਾਰੀ ਅੱਗ ਲਾ, ਸਵੇਰੇ ਉੱਠਦੀ ਮੈਂ 4 ਵਜੇ, ਪਹਿਲੇ ਅੱਗ ਲਾਣੀ ਸਾਰੀ, ਸਾਰੇ ਅੱਗ ਲਾ ਕੇ ਲਿਫਾਫੇ ਸਾਰੇ ਸਾੜ ਦਿੰਨੀ ਆ ਵੀ ਚੱਲ ਉੱਡਣਗੇ ਨਾ। ਸਾਰੀ ਗਲੀ ਤੇ ਇੰਨੀ ਸਮੈਲ ਮਾਰਦੀ ਹੈ, ਜਦੋਂ ਕੋਈ ਰੋਟੀ ਖਾਓ ਤੇ ਮੱਛਰ ਆ ਜਾਂਦੇ ਹੈ, ਸਾਰੇ ਬਿਮਾਰ ਹੋ ਜਾਂਦੇ ਹੈ। ਗਲੀ ਮਹੱਲੇ ਵਾਲਿਆਂ ਨੇ ਕਿ ਮੈਂ ਸਵੇਰੇ ਉੱਠ ਕੇ 4 ਵਜੇ ਉੱਠ ਕੇ ਕੁਰਸੀ ਡਾਹ ਕੇ ਬਹਿੰਦੀ ਹੁੰਦੀ ਸੀ ਵੀ ਕੋਈ ਸਵੇਰੇ ਗੰਦ ਨਾ ਸੁੱਟ ਕੇ ਜਾਵੇ। ਜਿਹਨਾਂ ਕੋਲ ਮੋੜ ਸਕੂਟਰੀਆਂ ਤੇ ਮੈਂ ਕਈ ਵਾਰੀ ਪਕੜਿਆ ਕਿਸੇ ਨੂੰ, ਲਾ ਕੇ ਵੇ ਖੜੋ ਜਾਂਦੇ ਤੇ ਗੰਦ ਸੁੱਟ ਦਿੰਦੇ ਆ। ਜੇ ਕੋਈ ਚੀਜ਼ ਵੱਧ ਗਈ, ਜਿੰਦੀ ਕੋਈ ਚੀਜ਼ ਵੱਧ ਜਾਂਦੇ, ਸੁੱਟ ਦਿੰਦੇ ਸਾਰੀ। ਮੈਂ ਚੁਕਾ ਚੁਕਾ ਕੇ ਥੱਕ ਗਈ ਹਾਂ। ਸਵੇਰੇ ਉੱਠਦੀ ਹਾਂ, ਸਾਰੇ ਬਜ਼ੁਰਗ ਹੋਈ ਪਈ ਮੈਂ, 60 ਸਾਲ ਦੀ ਮੇਰੀ ਉਮਰ ਹੈਗੀ ਹੈ, 62.5 ਸਾਲ ਦੀ। ਉੱਠਿਆ ਮੈਂ ਜਾਂਦਾ ਨਹੀਂ, ਸੋਟੀ ਪਕੜ ਕੇ ਆ ਕੇ ਉਸੇ ਸੋਟੀ ਨਾਲ ਚੱਕ ਕੇ ਮੈਂ ਸਾਰਾ ਗੰਦ ਕਰਦੀ ਹਾਂ ਇਕੱਠਾ ਤੇ ਕਰਕੇ ਕਰਦੇ। ਸਰਕਾਰ ਨੇ ਕੋਈ ਸਹਾਇਤਾ ਨਹੀਂ, ਪਰ ਕਿੰਨੇ ਸਾਲ ਹੋ ਗਏ ਕੋਈ ਗਲੀ 'ਚ ਆਇਆ ਨਹੀਂ। ਕਦੇ ਗਲੀ 'ਚ ਕਿਸੇ ਨੇ ਝਾੜੂ ਵਾਲਾ ਨਹੀਂ, ਕਦੇ ਕੋਈ ਆਇਆ ਝਾੜੂ ਕੀਤਾ ਹੋਵੇ ਕਿਸੇ ਨੇ, ਵੀ ਆ ਕੇ ਝਾੜੂ ਵੀ ਲਾਇਆ ਹੋਵੇ, ਮੈਂ ਗੰਦ ਕਿਸੇ ਨੇ ਸਿੱਟਿਆ ਹੋਵੇ ਚੁਕਾਇਆ ਕੂੜਾ। ਅਸੀਂ ਕਿੰਨੀ ਵਾਰੀ ਆਪ ਚੁਕਾਇਆ, ਪੈਸੇ ਭਰ ਕੇ ਸਾਰੇ ਗਲੀ ਮਹੱਲੇ ਇਕੱਠੇ ਕਰਕੇ, ਪਰ ਨਹੀਂ, ਹੁਣ ਚੁਕਾਇਆ ਸੀ, ਥੋੜਾ ਚਿਰ ਹੀ ਹੋਇਆ ਤੇ ਫਿਰ ਉਵੇਂ ਪਿਆ ਸਾਰਾ ਕੂੜਾ। ਕਿਵੇਂ ਲੋਕ ਕਿੰਨਾ ਲੰਘਦਾ ਟੰਬਦਾ ਸੜ ਜਾਂਦਾ ਸਾਰੇ। ਹੁਣ ਅਸੀਂ ਬੇਨਤੀ ਕਰਦੇ ਹਾਂ, ਅਸੀਂ ਹੁਣ ਬੇਨਤੀ ਕਰਦੇ ਹਾਂ।
ਲੈਂਦੇ ਆਪਣਾ। ਗੰਦ ਹੁੰਦਾ ਇਹਨਾਂ ਦਾ। ਵਿਚਾਰੀ ਮੇਰੀ ਮਾਤਾ ਜੀ ਵਰਗੇ ਆ, ਤੜਕੇ ਉੱਠ ਕੇ ਕਹਿੰਦੇ ਵੀ ਮੈਂ 4 ਵਜੇ ਅੱਗ ਲਾਉਣੀ ਆ, ਪਤਾ ਨਹੀਂ ਕਿਹਦਾ।
ਇਹ ਬੇਨਤੀ ਕਰਨਾ ਚਾਹੁੰਦੀ ਹਾਂ, ਇੱਕ ਤਾਂ ਕਰਮਚਾਰੀ ਲਾ ਜਾਣ ਕੋਈ।
ਗੰਦ ਲੋਕਾਂ ਦਾ, ਅੱਗ ਇਹ ਲਾਉਂਦੇ ਆ ਮਾਤਾ ਜੀ ਵਰਗੇ, ਆਂਢ ਗੁਆਂਢ ਸਾਰਾ ਜੀ ਬਹੁਤ ਦੁਖੀ ਆ।
ਤੇ ਗੰਦ ਚੁਕਾਇਆ ਜਾਵੇ ਸਾਰਾ, ਸਾਰਾ ਗੰਦ ਚੁਕਾਇਆ ਗਲੀ, ਸਾਡੀ ਬੇਨਤੀ ਹੈ ਸਰਕਾਰ ਵੱਲੋਂ।
ਵੀ ਇੱਥੇ ਕੋਈ ਕਰਮਚਾਰੀ ਤੇ ਅਸੀਂ ਆਪਦਾ ਕੰਮ ਕਰਾ ਜੋ ਵੀ ਹੈ ਅਸੀਂ ਆਪਦਾ ਕਹਿ ਕਵਾ ਕੇ ਕਰਾਈਏ ਆਪਣਾ।
ਕਰਮਚਾਰੀ ਕੋਈ ਲਾਓ।
ਤੇ ਦੂਜਾ ਇਹ ਆ, ਸਾਡੇ ਗਲੀਆਂ ਦੇ ਵਿੱਚ ਪਾਣੀ ਦਾ ਹਾਲ ਦੇਖੋ ਤੁਸੀਂ, ਹਰੇਕ ਗਲੀ ਦੇ ਵਿੱਚ, ਹਰੇਕ ਸੀਵਰ 'ਚ ਕੋਈ ਨਾ ਕੋਈ ਪ੍ਰੋਬਲਮ ਹੈਗੀ ਆ। ਕਿਤੇ ਕੌਂਸਲ ਕਮੇਟੀ ਦੇ ਪ੍ਰਧਾਨਾਂ ਨੇ ਕਿਤੇ ਕੋਈ ਮਤਲਬ ਕਿ ਸਾਡੇ ਮਹੱਲੇ ਲਈ ਕੁਝ ਵੀ ਨਹੀਂ ਕੀਤਾ, ਨਾ ਕੋਈ ਐਮਸੀ ਨੇ ਕੀਤਾ। ਸਾਡੇ ਆ ਵਿਚਾਰੇ ਮਾਤਾ ਜੀ ਵੋਟਾਂ ਜਦੋਂ ਲੈਣੀਆਂ ਹੁੰਦੀਆਂ ਤੇ ਬੜੇ ਤਰਲੇ ਕੱਢ ਕੇ ਆਉਂਦੇ ਆ, ਵੋਟਾਂ ਪਵਾ ਲੈਂਦੇ ਆ। ਅੱਜ 5 ਸਾਲ ਹੋ ਗਏ, ਮੈਂ ਇਸ ਗੱਲ ਦੀ ਸਹੁੰ ਖਾਨਾ ਵੀ ਜੇ ਇੱਥੇ ਕੋਈ ਐਮਸੀ ਇੱਕ ਵਾਰੀ ਵੀ ਆਇਆ ਹੋਵੇ, ਨਾ ਕੋਈ ਕਰਮਚਾਰੀ ਆਉਂਦਾ। ਮਤਲਬ ਕਿ ਇੱਥੇ ਪੈਸੇ ਦੇ ਕੇ ਵਿਚਾਰੇ ਕੰਮ ਕਰਾਉਂਦੇ ਆ ਜਿਹੜੇ ਵੀ ਇੱਥੇ ਕੂੜਾ ਕਾੜਾ ਚੱਕਣ ਆਉਂਦੇ ਉਹਨਾਂ ਤੋਂ। ਤੇ ਇਹ ਹੁਣ ਵਿਚਾਰੇ ਰੋਜ਼ ਰੋਂਦੇ ਆ ਵੀ ਸਾਨੂੰ ਸਹਾਇਤਾ ਕੀ ਆ ਕਮੇਟੀ ਵੱਲੋਂ, ਜੇ ਅਸੀਂ ਪੈਸੇ ਦੇ ਕੇ ਆਹ ਹਾਲ ਮਤਲਬ ਕਿ ਸਾਡਾ ਹੋਣਾ। ਤੇ ਮੇਰੀ ਹੱਥ ਜੋੜ ਕੇ ਵੀਰ ਜੀ ਬੇਨਤੀ ਆ ਕੌਂਸਲ ਕਮੇਟੀ ਨੂੰ ਵੀ ਤੇ ਸਰਕਾਰ ਨੂੰ ਵੀ, ਸਾਡੇ ਮਹੱਲੇ ਨੂੰ ਨਜ਼ਰਅੰਦਾਜ਼ ਨਾ ਕਰੋ ਤੇ ਇਸ ਦਾ ਜੋ ਵੀ ਇਹਦਾ ਹੈਗਾ ਹਾਲ ਵੇਖੋ ਤੇ ਇਹਨੂੰ ਕਰਾਓ। ਤੇ ਕੱਲ ਨੂੰ ਵੀ ਤੁਹਾਨੂੰ ਵੋਟਾਂ ਪਾਉਣਗੇ ਤੇ ਜੇ ਆਹੀ ਹਾਲ ਰਿਹਾ ਤੇ ਭਾਈ ਇਹਨਾਂ ਨੇ ਸਾਰੇ ਬੰਦੇ ਅਸੀਂ ਨਵੇਂ ਬੰਦੇ ਨੂੰ ਵੋਟਾਂ ਦੇਵਾਂਗੇ ਤੇ ਸਾਰੇ ਮਹੱਲੇ ਨਾਲ ਮਤਲਬ ਕਿ ਉਹਨਾਂ ਦਾ ਐਮਸੀਆਂ ਦਾ ਬਾਈਕਾਟ ਹੋਊਗਾ।
ਬਾਈਕਾਟ ਕਰਾਂਗੇ ਸਾਰੇ ਜਣੇ।
ਸਾਡੇ ਮਹੱਲੇ 'ਚ ਕੋਈ ਵੋਟ ਮੰਗਣ ਵੀ ਨਾ ਆਵੇ ਜੇ ਹਫਤੇ ਦੇ ਵਿੱਚ ਵਿੱਚ ਸਾਡਾ ਮਹੱਲਾ ਨਾ ਸਵਾਰਿਆ ਗਿਆ ਤਾਂ।
ਦਿਖਾ ਵੀ ਸਕਦੇ ਹੋ।
ਅਸੀਂ ਘੋਨੀ ਭਾਂਡਿਆਂ ਵਾਲੇ ਨੂੰ ਵੀ ਇਹ ਕਹਿੰਦੇ ਆ,
ਜੇ ਕੋਈ ਕਰਮਚਾਰੀ ਕਮੇਟੀ ਵੱਲੋਂ ਕੂੜਾ ਚੱਕਦਾ ਤਾਂ ਠੀਕ ਹੈ ਜੀ, ਨਹੀਂ ਤਾਂ ਅਸੀਂ ਤੁਹਾਡੇ ਅੱਗੇ ਰਿਕੁਐਸਟ ਕਰਦੇ ਹਾਂ ਵੀ ਕਮੇਟੀ ਦੇ ਨਗਰ ਕੌਂਸਲ ਦੇ ਪ੍ਰਧਾਨ ਤੇਰੀਆ ਸਾਹਿਬ ਨੂੰ ਤੇ ਹੋਰ ਵੀ ਜਿਹੜੇ ਨੁਮਾਇੰਦੇ ਆ, ਪ੍ਰਧਾਨ ਸਾਡੇ ਪਹਿਲਾਂ ਰਹਿ ਚੁੱਕੇ ਆ, ਇਹ ਸਾਡੇ ਮਹੱਲੇ ਦਾ ਕਿਸੇ ਨੇ ਨਹੀਂ ਗੌਰ ਕੀਤਾ ਸਰ। ਵੋਟਾਂ ਆਂਦੀਆਂ, ਵੋਟਾਂ ਚਲੀਆਂ ਜਾਂਦੀਆਂ, ਕਈ ਐਮਸੀ ਆ ਗਏ ਆ, ਕਈ ਬਦਲ ਗਏ ਆ ਸਰ। ਠੀਕ ਆ, ਪਰ ਆ ਸਾਡਾ ਕੂੜਾ ਉੱਥੇ ਦਾ ਉੱਥੇ ਪਿਆ। ਠੀਕ ਆ ਜੀ, ਮੇਨ ਤੁਸੀਂ ਆਪ ਲੰਘੇ ਹੋ ਸਰ ਉਧਰ ਦੀ, ਜੁੱਧ ਕਲੋਨੀ 6 ਨੰਬਰ ਗਲੀ ਚੋਂ ਐਂਟਰ ਹੁੰਨੇ ਹੋ, ਇੱਧਰ ਗਾਂਹ ਮਸੀਤ ਵਾਲੇ ਮੋੜ ਲਈ ਜਾਂਦੇ ਹੋ ਸਰ, ਸਾਰੇ ਪੋਰਸ਼ ਘਰ ਆ।
ਆ ਵੀਰ ਜੀ, ਪਿੱਛੇ ਵੀ ਆਓ ਜੇ ਮਾੜਾ ਜਿਹਾ।
ਤੇ ਸਾਰਾ ਗਲੀ
ਆ ਦੇਖੋ ਸਰ ਇੱਧਰ।
ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਜਸਵਿੰਦਰ ਸਿੰਘ ਆ ਤੇ ਮੈਂ ਸ਼ਿਵ ਸੈਨਾ ਮੁਕਤਸਰ ਜ਼ਿਲ੍ਹੇ ਦਾ ਪ੍ਰੈਜ਼ੀਡੈਂਟ ਆ।
ਕੀ ਸਮੱਸਿਆ ਆ ਰਹੀ ਹੈ ਜੀ?
ਸਮੱਸਿਆ ਸਰ, ਇੱਥੇ ਸਾਡੇ ਮਹੱਲੇ ਦੇ ਵਿੱਚ ਜਿਹੜੇ ਸਰਕਾਰੀ ਇਹ ਜੋਧੂ ਕਲੋਨੀ ਸਰ, ਇਹ 6 ਨੰਬਰ, 10 ਨੰਬਰ ਵਾਰਡ ਆ ਸਰ।
ਕਿਹੜਾ ਹੈ ਮਹੱਲਾ ਕਿਹੜਾ ਤੇ ਕਿਹੜਾ ਵਾਰਡ ਹੈ ਜੀ? ਤੇ ਆਪਣਾ ਕਿਹੜਾ ਐਮਸੀ ਇੱਥੋਂ ਦਾ ਮੌਜੂਦਾ ਐਮਸੀ ਕੌਣ ਹੈ ਜੀ?
ਇੱਥੋਂ ਦਾ ਸਰ ਮੌਜੂਦਾ ਐਮਸੀ ਆਪਣੇ ਘੋਨੀ ਭਾਂਡਿਆਂ ਵਾਲਾ ਜੀ।
ਤੇ ਕੀ ਸਮੱਸਿਆ ਆ ਰਹੀ ਹੈ ਜੀ?
ਸਮੱਸਿਆ ਸਰ ਇੱਥੇ ਇਹ ਆ ਰਹੀ ਹੈ ਕਿ ਕਾਫੀ ਪਰੇਸ਼ਾਨੀ ਸਾਨੂੰ ਜਿਹੜੀ ਆ ਰਹੀ ਹੈ ਸਭ ਤੋਂ ਜ਼ਿਆਦਾ ਇਹ ਕੂੜੇ ਦੀ ਹੈ ਸਰ। ਤੇ ਸਰ ਇੱਥੇ ਕੋਈ ਸਾਡੇ ਝਾੜੂ ਵਾਲਾ ਨਹੀਂ ਆਉਂਦਾਗਾ। ਅੱਜ 5 ਸਾਲ ਹੋ ਗਏ ਐਮਸੀ ਬਣੇ ਨੂੰ ਸਰ, ਕੋਈ ਝਾੜੂ ਵਾਲਾ ਨਹੀਂ ਆਇਆ ਸਾਡੇ ਇੱਥੇ, ਬਿਲਕੁਲ ਨਹੀਂ ਆਇਆਗਾ। ਤੇ ਜਿਹੜਾ ਸਾਰਾ ਸਾਡੇ ਕੂੜੇ ਮਤਲਬ ਕਿ ਮਹੱਲੇ ਦੇ ਵਿੱਚ ਆਸੇ-ਪਾਸੋਂ ਵੀ ਆ ਕੇ ਸਾਡੇ ਇੱਥੇ ਢੇਰ ਲਾ ਜਾਂਦੇ ਆ ਕੂੜੇ ਦਾ ਗਲੀ ਦੇ ਵਿੱਚ, ਤੇ ਇਸ ਤੋਂ ਸਰ ਅਸੀਂ ਬਹੁਤ ਪਰੇਸ਼ਾਨ ਆ।
ਤੜਕੇ ਤੜਕੇ ਅਸੀਂ ਹੁੰਦੇ ਹਾਂ ਜੀ ਆਪਦੇ ਕੰਮਾਂ ਕਾਰਾਂ 'ਚ।
ਦੂਜਾ ਨੰਬਰ ਸਰ, ਸਮੱਸਿਆ ਇਹ ਆ ਵੀ ਸਾਡੀ ਗਲੀ ਦੇ ਵਿੱਚ ਜਿੰਨੇ ਵੀ ਘਰਾਂ ਦਾ ਕੂੜਾ ਚੱਕਿਆ ਜਾਂਦਾ, ਉਹ ਪੈਸੇ ਦੇ ਕੇ ਚੱਕਿਆ ਜਾਂਦਾ। ਉਹ ਸਾਡੇ ਮਹੱਲੇ ਦੇ ਵਿੱਚ ਗੱਡੀ ਆਉਂਦੀ ਆ, ਹਰੇਕ ਘਰ 100-100 ਰੁਪਈਆ ਦਿੰਦਾ। ਇੱਥੇ ਕੋਈ ਸਹਾਇਤਾ ਮਤਲਬ ਕਿ ਸਰਕਾਰ ਦੀ ਸਾਡੇ ਮਹੱਲੇ ਨੂੰ ਬਿਲਕੁਲ ਹੈ ਨਹੀਂ ਗੀ। ਨਾ ਘੋਨੀ ਭਾਂਡੇ ਵਾਲੇ ਨੇ ਕਿਤੇ ਆ ਕੇ ਇਹ ਹਾਲਾਤ ਵੇਖੇ ਆ। ਅੱਜ 5 ਸਾਲ ਹੋ ਗਏ, ਕੋਈ ਝਾੜੂ ਵਾਲਾ ਸਰ ਸਾਡੇ ਮਹੱਲੇ ਦੇ ਵਿੱਚ ਨਹੀਂ ਆਉਂਦਾਗਾ। ਤੇ ਇਸ ਨੂੰ ਲੈ ਕੇ ਜੀ ਅੱਜ ਬੁੜੀਆਂ ਮੈਨੂੰ ਪੂਰਾ ਹਫਤਾ ਹੋ ਗਿਆ ਵੀ ਇਹ ਮਤਲਬ ਕਿ ਆਪਾਂ ਕਰਾਈਏ ਕਰਾਈਏ, ਤੇ ਅਸੀਂ ਤੁਹਾਨੂੰ ਵੀਰ ਜੀ ਫੋਨ ਕਰਕੇ ਸੱਦਿਆ ਵੀ ਸਾਡੇ ਮਹੱਲੇ ਦਾ ਹਾਲ ਵਿਖਾਓ ਤੇ ਕੋਈ ਸਾਨੂੰ ਸਹਾਇਤਾ ਦਿੱਤੀ ਜਾਵੇ ਸਰਕਾਰ ਵੱਲੋਂ, ਇਹਦੀ ਸਾਫ਼ ਸਫਾਈ ਕਰਾਈ ਜਾਵੇ ਸਰ। ਸਾਡੇ ਨਿੱਕੇ ਨਿੱਕੇ ਬੱਚੇ ਆ ਜਿਹੜੇ ਇੱਥੇ, ਇਹ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ ਜੀ।
ਜੇ ਗੱਲ ਕਰੀਏ ਕੋਈ ਕੂੜੇ ਦੀ, ਇੱਥੇ ਗੱਡੀ ਵਗੈਰਾ ਲੈਣ ਚੱਕਣ ਵਾਸਤੇ ਕੋਈ ਆਂਦਾ?
ਬਿਲਕੁਲ ਨਹੀਂ ਆਉਂਦੀ ਸਰ ਗੱਡੀ, ਕੋਈ ਸਰਕਾਰੀ ਨਹੀਂ ਆਉਂਦੀ। ਪਰ ਇਹਨਾਂ ਨੇ ਸਾਰੇ ਪ੍ਰਾਈਵੇਟ ਬੰਦੇ ਰੱਖੇ ਆ ਆਪਣੇ, ਜਿੰਨੇ ਵੀ ਮਹੱਲੇ 'ਚ ਘਰ ਆ, ਉਹਨਾਂ ਨੂੰ 100-100 ਰੁਪਈਆ ਦਿੰਦੇ ਆ ਸਾਰੇ ਇਹ, ਤੇ ਉਹ ਸਵੇਰੇ ਕੂੜਾ ਲੈ ਜਾਂਦੇ ਆ ਆ ਕੇ। ਤੇ ਜਿਹੜਾ ਬਾਕੀ ਮਹੱਲੇ ਦਾ ਆਸੇ-ਪਾਸੋਂ ਸਿੱਟ ਕੇ ਜਾਂਦੇ ਆ, ਉਸ ਨੂੰ ਸਰ ਕੋਈ ਹੱਥ ਨਹੀਂ ਲਾਉਂਦਾਗਾ।
ਤੇ ਇੱਥੇ ਜਿਹੜੀ ਸਾਡੇ ਮਹੱਲੇ ਦੀ ਮਤਲਬ ਕਿ ਸਫਾਈ ਨੂੰ ਲੈ ਕੇ ਤਾਂ ਬਿਲਕੁਲ ਜ਼ੀਰੋ ਆ ਸਾਡਾ ਮਹੱਲਾ ਸਰ। ਘੋਨੀ ਭਾਂਡਿਆਂ ਵਾਲੇ ਨੂੰ ਸਾਡੀ ਬੇਨਤੀ ਹੈ ਹੱਥ ਜੋੜ ਕੇ ਵੀ ਸਾਡੇ ਮਹੱਲੇ ਦੇ ਵਿੱਚ ਦੋ ਕਰਮਚਾਰੀ ਇੱਥੇ ਦਿੱਤੇ ਜਾਣ, ਜਿਹੜਾ ਸਾਡੇ ਮਹੱਲੇ ਨੂੰ ਸਾਫ਼ ਰੱਖਣ, ਤੇ ਅਸੀਂ ਬਹੁਤ ਧੰਨਵਾਦ ਹੋਵਾਂਗੇ ਉਹਨਾਂ ਦੇ ਵੀ ਤੇ ਸਾਡੀ ਜਿਹੜੀ ਮੌਜੂਦਾ ਸਰਕਾਰ ਆ ਉਹਨਾਂ ਦੇ ਵੀ। ਸਾਡੀ ਬੇਨਤੀ ਆ ਕੌਂਸਲ ਕਮੇਟੀ ਦੇ ਪ੍ਰਧਾਨ ਨੂੰ ਵੀ ਇੱਥੇ ਜਿਹੜਾ ਸਾਡੇ ਆ ਕੂੜਾ ਸਾਰਾ ਇਹ ਚੁਕਾਇਆ ਜਾਵੇ ਸਰ। ਤੇ ਬਾਕੀ ਜਿਹੜਾ
ਹਾਂ ਵੀਰ, ਕੀ ਨਾਮ ਹੈ ਤੇਰਾ?
ਮੇਰਾ ਨਾਮ ਭਾਜੀ ਜਸਮੀਤ ਸਿੰਘ ਮਣੀ, ਰਿਹਾਇਸ਼ ਮੇਰੀ ਇੱਥੇ ਜੋਧ ਕਲੋਨੀ ਗਲੀ ਨੰਬਰ 6 'ਚ ਹੈ ਜੀ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਭਾਜੀ ਸਾਨੂੰ ਕਿੰਨਾ ਚਿਰ ਹੋ ਗਿਆ, ਇਹੀ ਘੱਟੋ ਘੱਟ 5 ਸਾਲ ਹੋ ਚੱਲੇ ਆ ਐਮਸੀ ਸਾਹਿਬ ਨੂੰ ਬਣੇ ਨੂੰ, ਠੀਕ ਹੈ ਜੀ। ਕੋਈ ਕਦੀ ਸਫਾਈ ਕਰਮਚਾਰੀ ਇੱਥੇ ਆ ਕੇ ਨਾ ਤਾਂ ਕੋਈ ਬੋਕਰ, ਨਾ ਕਿਸੇ ਦਾ ਕੋਈ ਕੂੜਾ, ਕਿਸੇ ਪਾਸੇ ਧਿਆਨ ਨਹੀਂ ਦੇ ਰਹੇ, ਠੀਕ ਹੈ ਜੀ। ਐਮਸੀ ਸਾਹਿਬ ਆ ਘੋਨੀ ਭਾਂਡਿਆਂ ਵਾਲੇ, ਉਹਨਾਂ ਨੇ ਕਦੀ ਜਦੋਂ ਦੇ ਉਹ ਆਪਣੇ ਐਮਸੀ ਬਣੇ ਆ, ਕਦੀ ਉਹਨਾਂ ਨੇ ਗਲੀ ਦਾ ਦੌਰਾ ਨਹੀਂ ਕੀਤਾ, ਕਿਸੇ ਵੀ ਗਲੀ ਦਾ, ਠੀਕ ਹੈ ਜੀ। ਉਸ ਤੋਂ ਬਾਅਦ 5 ਸਾਲ ਹੋ ਚੱਲੇ ਆ, ਕੂੜਾ ਲੋਕ ਆਉਂਦੇ ਆ, ਕੋਈ ਸਕੂਟਰੀ ਤੇ ਸਵੇਰੇ ਆਂਦਾ, ਸ਼ਾਮ ਨੂੰ ਆਉਂਦਾ, ਤੁਰੇ ਜਾਂਦੇ, ਤੁਰੇ ਜਾਂਦੇ ਮਾਰਦੇ ਲਿਫਾਫੇ ਚਲਾ ਕੇ, ਠੀਕ ਹੈ ਜੀ। ਸਾਡੇ ਵੀ ਘਰ ਆ, ਜਵਾਕ ਆ, ਮੱਛਰ ਪੈਦਾ ਹੋ ਰਿਹਾ, ਤਿੰਨ ਚਾਰ ਤਾਂ ਸਾਡੇ ਇੱਥੇ ਡੇਂਗੂ ਦੇ ਮਰੀਜ਼ ਹੀ ਹੋ ਚੁੱਕੇ ਆ ਜੀ, ਠੀਕ ਹੈ ਜੀ। ਬਾਕੀ ਇੱਥੇ ਸਾਡੇ ਮੇਨ ਡੀਓ ਸਾਹਿਬ ਕਪਿਲ ਸ਼ਰਮਾ ਜੀ ਦਾ ਘਰ ਆ ਬੈਕ ਸਾਈਡ ਤੇ, ਠੀਕ ਹੈ ਜੀ। ਉਹਨਾਂ ਦਾ ਗੇਟ ਨਹੀਂ ਲੱਗਦਾ ਇੱਧਰ, ਛੋਟਾ ਗੇਟ ਲੱਗਦਾ, ਬਟ ਫਿਰ ਵੀ ਡੀਓ ਸਾਹਿਬ ਦਾ ਘਰ ਹੋਣ ਦੇ ਬਾਵਜੂਦ ਵੀ ਇੱਥੇ ਲੋਕ ਗੰਦ ਸੁੱਟਦੇ ਆ, ਹਾਲ ਹੈ ਜੀ, ਠੀਕ ਹੈ। ਉਹਨਾਂ ਨੇ ਵੀ ਬੜੀ ਆਪਦੀ ਮਿਹਨਤ ਕੀਤੀ ਹੈ, ਇੱਥੇ ਲਿਖ ਕੇ ਲਾਇਆ ਬਹੁਤ ਕੁਝ ਵੀ ਭਾਈ ਇਹ ਕੂੜਾ ਚੱਕਿਆ ਜਾਵੇ ਜਾਂ ਇੱਥੇ ਸੁੱਟਣ ਵਾਲੇ ਨੂੰ ਆ ਜੁਰਮਾਨਾ ਪਊਗਾ। ਲੋਕਾਂ ਨੂੰ ਇਸ ਚੀਜ਼ ਦਾ ਕੋਈ ਅਸਰ ਨਹੀਂ ਸੀਗਾ, ਫਿਰ ਵੀ ਲੋਕ ਇੱਥੇ ਕੂੜਾ ਸੁੱਟਦੇ ਰਹੇ, ਠੀਕ ਹੈ ਜੀ। ਅੱਜ ਆਂਟੀ ਅੰਦਰ, ਆਸ਼ਾ ਆਂਟੀ ਸਪੀਚ ਕਰਕੇ ਗਏ ਆ, ਉਹ ਆਪ ਮੱਛਰ ਦੇ ਕਾਰਨ ਮਲੇਰੀਏ ਦੇ ਮਰੀਜ਼ ਹੋ ਚੁੱਕੇ ਆ, ਠੀਕ ਹੈ ਜੀ। ਮੇਨ ਹੀਰਾ ਲਾਲ ਅੰਕਲ ਜੀ ਵੀ ਮੇਨ ਹੈ ਜੀ, ਡੀਓ ਸਾਹਿਬ ਦਾ ਘਰ ਹੈ ਜੀ ਸਾਹਮਣੇ। ਆਪਾਂ ਇਹੀ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਭਗਵੰਤ ਮਾਨ ਸਾਹਿਬ, ਐਮਸੀ ਸਾਹਿਬ, ਸਾਡੇ ਕੋਈ ਵੀ ਹੈ, ਸਾਡੇ ਘਰ ਦੇ, ਅਸੀਂ ਘਰ ਦਾ ਕੰਮ ਥੋੜ੍ਹਾ ਕਰਾਉਣਾ, ਅਸੀਂ ਕਹਿੰਦੇ ਸਾਡੀ ਗਲੀ, ਸਾਰੇ ਮਹੱਲੇ ਦਾ ਸਮੱਸਿਆ ਹੱਲ ਕੀਤੀ ਜਾਵੇ। ਜਿਵੇਂ ਇੱਥੇ ਮੋੜ ਤੇ ਪਾਣੀ ਖੜਾ ਰਹਿੰਦਾ ਹੈ ਨਾ ਜੀ, ਪਾਣੀ ਨੂੰ ਆਪਦਾ ਸੈੱਟ ਕੀਤਾ ਜਾਵੇ, ਆ ਕੂੜਾ ਚੁਕਾਇਆ ਜਾਵੇ ਸਾਰੇ ਪਾਸੇ। ਕਹਿਣ ਦਾ ਮਤਲਬ ਬਹੁਤ ਦੁਖੀ ਆ ਗਲੀ ਸਾਡੀ, ਤਾਂ ਬਾਹਲੀ ਦੁਖੀ ਹੋ ਚੁੱਕੀ। ਕਿਉਂ? ਹੁਣ ਤੁਹਾਡੇ ਸਾਹਮਣੇ ਤੁਸੀਂ ਆਏ ਹੋ, ਉਹ ਘਰਦਿਆਂ ਨੇ ਗੇਟ ਨਹੀਂ ਖੋਲ੍ਹਿਆ, ਸਿਰਫ ਕਾਹਦੇ ਵਾਸਤੇ? ਇੱਕ ਕੂੜੇ ਕਰਕੇ ਵੀ ਗੰਦ ਪਿਆ। ਰਿਸ਼ਤੇਦਾਰ ਆਉਂਦੇ ਆ ਸਾਡੇ ਤਾਂ ਉਹ ਇਹ ਗੱਲ ਕਹਿੰਦੇ ਆ ਵੀ ਤੁਹਾਡੇ ਤੋਂ ਇਹ ਕੰਮ ਨਹੀਂ ਕਰਾਇਆ ਜਾਂਦਾ। ਅਸੀਂ ਆਉਂਦੇ, ਸਾਡੇ ਕੂੜਾ ਚੱਕਣ ਆਉਂਦੇ ਆ, 100 ਰੁਪਏ ਦਿੰਦੇ ਅਸੀਂ ਉਹ ਕੂੜੇ ਵਾਲੇ ਨੂੰ, ਕੂੜਾ ਚੱਕ ਕੇ ਲੈ ਜਾਂਦੇ ਆ। ਬਟ ਆਹ ਕੂੜਾ ਜਿਹੜਾ ਲੋਕ ਦੂਰੋਂ ਦੂਰੋਂ ਆਉਂਦੇ, ਮਾਰਦੇ ਚਲਾ ਕੇ ਲਿਫਾਫਾ।
ਇਹ ਆਸੇ ਪਾਸੇ ਆਉਂਦੇ ਲੋਕ।
ਆਂਟੀ ਜੀ ਆਪ ਸਵੇਰੇ 4 ਵਜੇ ਕੁਰਸੀ ਡਾਹ ਕੇ ਬੈਠਦੇ ਰਹੇ ਇੱਥੇ ਵੀ ਕੋਈ ਕੂੜਾ ਨਾ ਸੁੱਟੇ। 5-4 ਦਿਨ ਬੈਠੇ, ਉਹਨਾਂ ਨੇ ਕੂੜਾ ਨਹੀਂ ਸੁੱਟਿਆ, ਤਾਂ ਹੁਣ ਫਿਰ ਉਹੀ ਗੱਲ ਹੈ ਜੀ।
ਕੂੜੇ ਦੇ ਢੇਰ, ਮੈਂ ਕਹਿੰਦਾ ਪਤਾ ਹੀ ਨਹੀਂ ਲੋਕ ਕਿੱਥੋਂ ਕਿੱਥੋਂ ਆਉਂਦੇ ਆ ਜੀ, ਬਾਹਲਾ ਗੰਦ ਵੱਜਿਆ ਪਿਆ। ਮੈਂ ਪਲੀਜ਼ ਬੇਨਤੀ ਕਰਦਾ ਕਿ ਸਾਡੀ ਗਲੀ ਦੇ ਵਿੱਚੋਂ ਗੰਦ ਚੁਕਾਇਆ ਜਾਵੇ ਅਤੇ ਕੋਈ ਕਰਮਚਾਰੀ ਦੋ ਲਾਏ ਜਾਣ ਕਿ ਜਿਹੜੇ ਸਾਰੇ ਮਹੱਲੇ ਦੀ ਸਫਾਈ ਕਰ ਦੇਣ। ਬਸ ਇਹੀ।